ਉੱਤਰੀ ਭਾਰਤ ਦੇ ਵਿੱਚ ਗਰਮੀ ਲਗਾਤਾਰ ਜ਼ੋਰ ਫੜ ਰਹੀ ਹੈ। ਅਜਿਹੇ ਵੇਲੇ ਜਦੋਂ ਤਾਪਮਾਨ ਸੰਤਾਲੀ ਅਠਤਾਲੀ ਡਿਗਰੀ ਤੱਕ ਪਹੁੰਚ ਚੁੱਕਿਆ ਹੈ, ਲੋਕ ਆਪਣੇ ਘਰਾਂ 'ਚ ਰਹਿਣ ਨੂੰ ਤਰਜੀਹ ਦੇ ਰਹੇ ਹੈ, ਬਾਹਰ ਜਾਣ ਤੋਂ ਕੰਨੀ ਕਤਰਾ ਰਹੇ ਹੈ। ਕੋਸ਼ਿਸ਼ ਕੀ ਕਰ ਰਹੇ ਲੋਕ ਕਿ ਏਸੀ ਚਲਾ ਕੇ, ਕੂਲਰ ਚਲਾ ਕੇ, ਪੱਖਾ ਚਲਾ ਕੇ ਇਸ ਗਰਮੀ ਤੋਂ ਰਾਹਤ ਪਾਈ ਜਾ ਸਕੇ। ਪਰ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਰੂਹਾਨੀ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾਂਦੇ ਵਿਰਾਸਤੀ ਮਾਰਗ ਤੇ, ਜਿੱਥੇ ਇਸ ਤਪਦੀ ਗਰਮੀ ਦਾ ਕੋਈ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ ਤੇ ਪੂਰੇ ਵਿਸ਼ਵ ਦੇ ਵਿੱਚੋਂ ਵੱਖ-ਵੱਖ ਦੇਸ਼ਾਂ ਅਤੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਲੱਖਾਂ ਦੀ ਗਿਣਤੀ ਸੰਗਤਾਂ ਇਸ ਤਪਦੀ ਗਰਮੀ ਦੀ ਪਰਵਾਹ ਨਾ ਕਰਦੇ ਹੋਏ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚ ਰਹੀਆਂ ਨੇ। ਇਸ ਪਿੰਡਾਂ ਝੁਲਸਾਉਂਦੀ ਗਰਮੀ ਦਾ ਸੰਗਤ ਤੇ ਕੋਈ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ ਔਰ ਸੰਗਤਾਂ ਆਮ ਦਿਨਾਂ ਦੇ ਵਾਂਗ, ਕਿਉਂਕਿ ਸਕੂਲਾਂ ਦੇ ਵਿੱਚ ਛੁੱਟੀਆਂ ਹੋ ਚੁੱਕੀਆਂ ਨੇ ਖਾਸ ਕਰਕੇ ਪੰਜਾਬ ਦੇ ਵਿੱਚ, ਤਾਂ ਸੰਗਤ ਆਮ ਦਿਨਾਂ ਤੋਂ ਵੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਇੱਥੇ ਨਜ਼ਰ ਆ ਰਹੀ ਹੈ ਔਰ ਬੜੀ ਸ਼ਰਧਾ ਭਾਵਨਾ ਦੇ ਨਾਲ ਧੰਨ ਗੁਰੂ ਰਾਮਦਾਸ ਦੇ ਦਰ ਦਾ ਆਸ਼ੀਰਵਾਦ ਲੈਣ ਦੇ ਲਈ, ਧੰਨ ਗੁਰੂ ਰਾਮਦਾਸ ਦੇ ਦਰ ਦੇ ਪ੍ਰਤੀ ਸ਼ਰਧਾ ਸਤਿਕਾਰ ਭੇਂਟ ਕਰਨ ਦੇ ਲਈ ਇੱਥੇ ਲੱਖਾਂ ਦੀ ਗਿਣਤੀ ਸ਼ਰਧਾਲੂ ਪਹੁੰਚ ਰਹੇ ਨੇ। ਹਾਲਾਂਕਿ ਗਰਮੀ ਤੋਂ ਬਚਣ ਦੇ ਲਈ ਜ਼ਰੂਰ ਆਪਣੇ ਆਪ ਨੂੰ ਢਕਿਆ ਜਾ ਰਿਹਾ ਹੈ। ਕੁਝ ਲੋਕਾਂ ਨੇ ਛਤਰੀਆਂ ਵੀ ਲਈਆਂ, ਕੁਝ ਲੋਕਾਂ ਨੇ ਪਰਨਿਆਂ ਦੇ ਨਾਲ, ਕੱਪੜਿਆਂ ਦੇ ਨਾਲ ਆਪਣੇ ਆਪ ਨੂੰ ਪੂਰਾ ਪਿੰਡਾ ਜਿਹੜਾ ਉਹ ਕਵਰ ਕੀਤਾ ਹੈ, ਤਾਂ ਜੋ ਇਸ ਲੋ ਤੋਂ ਬਚਿਆ ਜਾ ਸਕੇ, ਇਸ ਤਪਦੀ ਗਰਮੀ ਦੀ ਤਪਸ਼ ਤੋਂ ਬਚਿਆ ਜਾ ਸਕੇ। ਪਰ ਸ਼ਰਧਾ ਜਿਹੜੀ ਹੈ ਉਹ ਇਸ ਤਪਦੀ ਗਰਮੀ ਤੇ ਭਾਰੀ ਪੈਂਦੀ ਹੋਈ ਨਜ਼ਰ ਆ ਰਹੀ ਹੈ। ਇਹ ਤਪਦੀ ਗਰਮੀ ਸ਼ਰਧਾ ਦੇ ਅੱਗੇ ਠੰਡੀ ਪੈਂਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਸੰਗਤਾਂ ਦੀ ਸ਼ਰਧਾ ਭਾਵਨਾ ਤੇ ਇਸ ਗਰਮੀ ਦਾ ਕੋਈ ਵੀ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ ਔਰ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਕੇ ਗੁਰੂ ਘਰ ਦੇ ਦਰਸ਼ਨ ਕਰਨ ਦੇ ਲਈ ਆ ਰਹੇ ਨੇ। ਬਾਈ ਜੀ, ਗਰਮੀ ਬਹੁਤ ਹੈ ਪਰ ਇੱਥੇ ਕੋਈ ਅਸਰ ਨਜ਼ਰ ਨਹੀਂ ਆ ਰਿਹਾ ਸੰਗਤ ਤੇ।
ਨਹੀਂ, ਸੰਗਤ 'ਚ ਜਨੂੰਨ ਹੀ ਇੰਨਾ ਜੀ, ਮਹਾਰਾਜ ਦੇ ਘਰੇ ਆ ਕੇ ਗਰਮੀ ਲੱਗਦੀ ਨਹੀਂ, ਵਾਹਿਗੁਰੂ ਦੀ ਕਿਰਪਾ ਹੈ।
ਯਾਨੀ ਗਰਮੀ ਹੈ, ਸ਼ਰਧਾ ਅੱਗੇ ਠੰਡੀ ਪੈ ਗਈ।
ਹਾਂ, ਬਿਲਕੁਲ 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 ਜੀ, ਬਿਲਕੁਲ ਜੀ, ਬਹੁਤ ਖੁਸ਼ੀ, ਸ਼ਰਧਾ ਨਾਲ ਆਏ ਆ।
ਖੁਸ਼ੀ ਹੁੰਦੀ ਆ? ਕੋਈ ਪਰਵਾਹ ਨਹੀਂ ਜਿੰਨੀ ਮਰਜ਼ੀ ਗਰਮੀ ਹੋਵੇ।
ਕੋਈ ਪਰਵਾਹ ਨਹੀਂ ਜੀ, ਗਰਮੀ ਅੱਗੇ ਕਾਹਦੀ ਆ।
ਇਹ ਪਰੇਸ਼ਾਨੀ ਤਾਂ ਆਉਂਦੀ ਗਰਮੀ ਨਾਲ।
ਨਹੀਂ ਨਹੀਂ, ਸ਼ਰਧਾ ਹੈ, ਸ਼ਰਧਾ ਦੇ ਅੰਦਰ ਠੰਡ ਹੀ ਵਰਤਦੀ ਆ ਆਪੇ, ਜਦੋਂ ਦਿਲ ਹਿਰਦੇ 'ਚ ਵਾਹਿਗੁਰੂ ਹੋਵੇ ਉਦੋਂ ਗਰਮੀ ਨਹੀਂ ਲੱਗਦੀ।
ਕਿਆ ਬਾਤ ਹੈ ਜੀ, ਹਿਰਦੇ 'ਚ ਵਾਹਿਗੁਰੂ ਹੋਵੇ ਤੇ ਗਰਮੀ ਨਹੀਂ ਲੱਗਦੀ। ਗਰਮੀ ਬਹੁਤ ਹੈ ਪਰ ਸੰਗਤ ਦਾ ਠਾਠਾ ਮਾਰਦਾ ਸਮੁੰਦਰ ਇੱਥੇ ਨਜ਼ਰ ਆ ਰਿਹਾ ਹੈ।
ਹਾਂਜੀ ਹਾਂਜੀ ਸਰ, ਹਾਂਜੀ ਹਾਂਜੀ, ਦਰਸ਼ਨ ਗੁਰੂ ਨਗਰੀ ਦੇ ਦਰਸ਼ਨ ਕਰਦੇ ਆ ਲੋਕ।
ਗਰਮੀ ਦਾ ਕੋਈ ਅਸਰ ਨਹੀਂ।
ਕੋਈ ਅਸਰ ਨਹੀਂ। Thank you.
ਕੋਈ ਗਰਮੀ ਨਹੀਂ ਹੈ ਸਾਡੇ ਵਾਸਤੇ ਤੇ, ਠੰਡਾ ਹੈ।
ਹਾਂਜੀ, ਦਰਸ਼ਨ ਵਾਸਤੇ
ਕੋਈ ਗਰਮੀ ਨਹੀਂ ਹੁੰਦੀ, ਦਰਸ਼ਨ ਦਰਸ਼ਨ ਹੀ ਹੁੰਦੇ ਆ ਜੀ, ਗਰਮੀ ਨਹੀਂ ਲੱਗਦੀ ਹੈ, ਠੰਡਾ ਹੀ ਹੈ।
ਨਹੀਂ, ਠੰਡਾ ਹੈ, ਸਾਡੇ ਵਾਸਤੇ ਠੰਡਾ ਹੀ ਹੈ।
ਹੈ ਅੰਦਰ ਠੰਡ ਪੈ ਜਾਂਦੀ ਹੈ, ਠੰਡ ਵਰਤਾ ਜਾਂਦਾ ਆਪਣੇ ਗੁਰੂ ਮਹਾਰਾਜ।
ਠੰਡਾ ਹੀ ਮਹਾਰਾਜ ਨੇ ਕੀਤਾ। ਹਾਂਜੀ, ਦਰਸ਼ਨ ਕਰਕੇ, ਹਾਂਜੀ, ਠੰਡ ਵਰਤਾ ਰਹੇ ਨੇ।
ਕਿੱਥੋਂ ਆਏ?
ਅਸੀਂ ਗੁਰਦਾਸਪੁਰ ਤੋਂ, ਇਹ ਹੁਸ਼ਿਆਰਪੁਰ ਤੋਂ ਆਏ ਨੇ।
ਗੁਰਦਾਸਪੁਰ ਤੋਂ। ਅੱਛਾ, ਤੁਸੀਂ ਹੁਸ਼ਿਆਰਪੁਰ ਤੋਂ ਆਏ, ਮੱਥਾ ਟੇਕਣ ਆਏ ਹੋ।
ਹਾਂ, ਅਲੱਗ ਅਲੱਗ ਜਗ੍ਹਾ ਤੋਂ ਆਏ ਸੀ। ਹਾਂਜੀ, ਮੱਥਾ ਟੇਕਣ ਆਏ ਜੀ, ਦੋ ਤਿੰਨ ਜਗ੍ਹਾ ਤੋਂ।
ਹਾਂਜੀ, ਮੱਥਾ ਟੇਕਣ ਪਏ ਆਏ ਆ, ਦੋ ਦਿਨ, ਤਿੰਨ ਦਿਨ ਹੋਏ ਆਏ, ਅੱਜ ਘਰ ਜਾ ਰਹੇ ਹਾਂ।
ਹਾਂਜੀ, ਤਿੰਨ ਤਿੰਨ ਚਾਰ ਚਾਰ।
ਕੋਈ ਪਰੇਸ਼ਾਨੀ ਨਹੀਂ ਗਰਮੀ ਦੀ?
ਨਹੀਂ, ਕੋਈ ਪਰੇਸ਼ਾਨੀ ਨਹੀਂ।
ਨਾ, ਕੋਈ ਪਰੇਸ਼ਾਨੀ ਨਹੀਂ ਸਾਨੂੰ, ਕੋਈ ਪਰੇਸ਼ਾਨੀ ਨਹੀਂ।
ਹਾਂਜੀ ਬੇਟਾ, ਗਰਮੀ ਤੰਗ ਨਹੀਂ ਕਰਦੀ ਵੀ ਇੱਥੇ ਆ ਕੇ?
ਨਹੀਂ ਨਹੀਂ, ਅਸੀਂ ਤਾਂ ਤਿੰਨ ਦਿਨ ਤੋਂ ਸੇਵਾ ਲਈ ਆਏ ਹੋਏ ਆ ਇੱਥੇ।
ਨਹੀਂ? ਅੱਛਾ,
ਹਾਂਜੀ।
ਖੂਬ ਇੰਜੋਏ ਕਰ ਰਹੇ ਨੇ ਬੱਚੇ।
ਮਜ਼ਾ ਆ ਰਿਹਾ।
ਹਾਂਜੀ, ਬਹੁਤ।
ਕੀ ਕਹਿਣਾ ਚਾਹੋਗੇ?
ਮੈਂ ਵੀ ਵਧੀਆ ਸੇਵਾ ਕੀਤੀ ਆ, ਵਧੀਆ ਆ, ਵਧੀਆ ਲੱਗਾ ਸਭ ਕੁਝ।
ਗਰਮੀ ਦਾ ਨਹੀਂ ਕੋਈ?
ਨਹੀਂ ਨਹੀਂ, ਸੇਵਾ ਕਰਦੇ ਤਾਂ ਕੋਈ ਗਰਮੀ ਨਹੀਂ ਲੱਗੀ।
आज सैंतालीस डिग्री से ऊपर है तापमान, पर यहाँ ऐसा लग रहा है कि कोई असर नहीं गर्मी का।
हाँ जी, हाँ जी। महाराज की मेहरबानी है, इसलिए असर नहीं है। गुरु गुरु ना ना कोई गर्मी नहीं।
दर्शन करने तो कोई गर्मी नहीं, दर्शन करके वैसे ठंड पड़ जाती।
दर्शन दर्शन करके हाँ वैसे ठंड पड़ जाती है।
अच्छा लगा यार।
हाँ हाँ, बहुत बढ़िया मज़ा आया। जब भी तो दोपहर के अंदर एंजॉय वो आनंद ले रहे हैं बाबा जी।
इतनी इतनी गर्मी के बावजूद, इतनी कड़कती धूप के बावजूद
बहुत कड़कती धूप है, बहुत गर्मी है, मेरे ख्याल में सैंतालीस प्लस है।
जब अंदर गए तो नहीं लगी।
कुछ भी नहीं है, संतुष्टि है। अभी महाराज जी का लंगर लंगर दर्शन बढ़िया, फर्स्ट क्लास।
दर्शन कर लिए?
ਅਸੀਂ ਮਾਨਸਾ ਤੋਂ ਜੀ।
ਮਾਨਸਾ ਤੋਂ।
ਹਾਂਜੀ।
ਅਸੀਂ ਦੇਖ ਰਹੇ ਹਾਂ ਕਿ ਠਾਠਾ ਮਾਰਦਾ ਸਮੁੰਦਰ ਨਜ਼ਰ ਆ ਰਿਹਾ ਸੰਗਤ ਦਾ, ਚਾਹੇ ਸੰਤਾਲੀ ਡਿਗਰੀ ਤਾਪਮਾਨ ਹੈ, ਪਿੰਡਾਂ 'ਚ ਝੁਲਸਾਉਂਦੀ ਗਰਮੀ ਹੈ, ਕੜਕਦੀ ਧੁੱਪ ਹੈ, ਪਰ ਸੰਗਤ ਦੇ ਸਾਹਮਣੇ ਐਂ ਲੱਗਦਾ ਗਰਮੀ ਵੀ ਠੰਡੀ ਪੈ ਗਈ।
ਹਾਂਜੀ, ਇੱਥੇ ਆਨੰਦ ਬੜਾ ਹੈ ਜੀ, ਕਿਉਂਕਿ ਅਸੀਂ ਸੇਵਾ ਕਰਕੇ ਆਏ ਹਾਂ ਜੀ, ਬਹੁਤ ਆਨੰਦ ਆਇਆ। ਬੱਚੇ ਆਏ ਮਾਤਾ ਸਾਹਿਬ ਕੌਰ ਗੱਲ ਕਰ ਇੱਥੋਂ, ਸੇਵਾ ਦੀ ਸਾਡੀ ਡਿਊਟੀ ਲੱਗੀ ਸੀ, ਬੜਾ ਆਨੰਦ ਆਇਆ, ਪਰ ਫਿਰ ਵੀ ਗਰਮੀ ਨਹੀਂ ਲੱਗਦੀ।
ਗਰਮੀ ਲੱਗਦੀ?
ਨਹੀਂ।
No sir.
ਦੱਸੋ ਕੀ ਕਰਕੇ ਆਏ ਹੋ, ਸੇਵਾ ਕੀਤੀ?
ਡਿਊਟੀ ਸੀਗੀ, ਸੇਵਾ ਦੀ ਸੀਗੀ ਜੀ ਐਸ ਜੀ ਪੀ ਸੀ ਵੱਲੋਂ, ਅਤੇ ਇੱਥੇ ਪਰਿਕਰਮਾ 'ਤੇ ਸਾਡੀ ਡਿਊਟੀ ਸੀਗੀ ਸੱਤ ਤੋਂ ਗਿਆਰਾਂ ਤੱਕ ਅਤੇ ਵਧੀਆ।
ਨਹੀਂ, ਗਰਮੀ ਨੇ ਪਰੇਸ਼ਾਨ ਨਹੀਂ ਕੀਤਾ?
ਹਾਂਜੀ, ਨਹੀਂ ਜੀ, ਜਦੋਂ ਸੇਵਾ ਕੀਤੀ ਉਦੋਂ ਤਾਂ ਨਹੀਂ ਪਰੇਸ਼ਾਨ ਕੀਤਾ। ਬਹੁਤ ਮਨ ਲੱਗਾ ਜੀ, ਬਹੁਤ ਸਕੂਨ ਮਿਲਦਾ Amritsar ਸਾਹਿਬ 'ਚ।
ਕੋਈ ਪਰਵਾਹ ਨਹੀਂ ਗਰਮੀ ਸਰਦੀ ਜੇ,
ਹਾਂਜੀ, ਕੋਈ ਪਰਵਾਹ ਨਹੀਂ ਜੀ, ਭਲਾ ਸਾਰੀ ਜ਼ਿੰਦਗੀ ਇੱਥੇ ਹੀ ਸੇਵਾ ਲੱਗ ਜੇ।
ਹਰ ਜ਼ਿੰਦਗੀ ਲੱਗ ਜੇ।
ਹਾਂਜੀ, ਕੋਈ ਚੱਕਰ ਨਹੀਂ ਜੀ।
ਖੁਸ਼ੀ ਹੈ ਕਿ ਸੇਵਾ ਦਾ ਮੌਕਾ ਮਿਲਿਆ।
ਹਾਂਜੀ, ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ।
ਹਾਂਜੀ,
ਮਨ ਹੀ ਇੱਥੇ ਆ ਕੇ ਲੱਗਦਾ ਹੈ ਜੀ।
ਮਨ ਇੱਥੇ ਆ ਕੇ ਇੰਨਾ ਲੱਗਦਾ ਕਿ ਐਂ ਜੀ ਕਰਦਾ ਕਿ ਸਾਰੀ ਉਮਰ ਇੱਥੇ ਸੇਵਾ ਕਰਨ ਦਾ ਮੌਕਾ ਮਿਲੇ। ਉਹ ਇਹ ਸ਼ਰਧਾ ਭਾਵਨਾ ਹੈ ਇਹਨਾਂ ਬੱਚਿਆਂ ਦੀ ਜੋ ਉਚੇਚੇ ਤੌਰ ਤੇ ਇੱਥੇ ਸੇਵਾ ਕਰਨ ਦੇ ਲਈ ਮਾਨਸਾ ਤੇ ਵੱਖ-ਵੱਖ ਪਿੰਡਾਂ ਕਸਬਿਆਂ ਤੋਂ ਪਹੁੰਚੇ ਸਨ। ਤੋ ਇਹ ਇਹ ਅਦਭੁਤ ਨਜ਼ਾਰਾ, ਇਹ ਅਲੌਕਿਕ ਨਜ਼ਾਰਾ ਹੈ Sri Darbar Sahib ਨੂੰ ਜਾਂਦੇ ਵਿਰਾਸਤੀ ਮਾਰਗ ਦਾ, ਜਿੱਥੇ ਕੜਕਦੀ ਧੁੱਪ ਹੈ, ਸੰਤਾਲੀ ਅੜਤਾਲੀ ਡਿਗਰੀ ਤਾਪਮਾਨ ਹੈ, ਪਰ ਸੰਗਤ ਇੰਝ ਲੱਗ ਰਿਹਾ ਜਿਵੇਂ ਗਰਮੀ ਦੀ ਪਰਵਾਹ ਹੀ ਕੋਈ ਨਹੀਂ ਜਾਂ ਕੋਈ ਅਹਿਸਾਸ ਹੀ ਨਹੀਂ ਕਿ ਗਰਮੀ ਇੰਨੀ ਜ਼ਿਆਦਾ ਹੈ। ਜਿੱਥੇ ਲੋਕ ਏਸੀ ਕੂਲਰ ਚਲਾ ਕੇ, ਪੱਖੇ ਚਲਾ ਕੇ ਆਪਣੇ ਘਰਾਂ 'ਚ ਰਹਿਣ ਨੂੰ ਤਰਜੀਹ ਦੇ ਰਹੇ ਹੈ, ਕੋਸ਼ਿਸ਼ ਕਰਦੇ ਹੈ ਕਿ ਘੱਟ ਤੋਂ ਘੱਟ ਬਾਹਰ ਨਿਕਲਿਆ ਜਾਵੇ, ਉੱਥੇ ਇੱਥੇ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚ ਰਹੀਆਂ ਨੇ। क्या नाम है, कहाँ से आए आप?
राजस्थान, मंदसौर डिस्ट्रिक्ट से रतलाम।
हाँ जी, दर्शन करने के लिए आए?
दर्शन करने के लिए आए।
गर्मी नहीं लगी ज़्यादा?
गर्मी तो बहुत है पर बहुत अच्छा लगा।
अंदर जाके अच्छा लगा?
बहुत अच्छा लगा।
गर्मी महसूस नहीं होती?
नहीं नहीं, बहुत ठंडा पानी भी बहुत अच्छा है और बहुत अच्छा है यहाँ पे।
अच्छा लगा ਕਿ ਚਾਹੇ ਜਿੰਨੀ ਮਰਜ਼ੀ ਗਰਮੀ ਹੈ, ਪਰ ਸੰਗਤ ਦੀ ਸ਼ਰਧਾ ਭਾਵਨਾ ਇੰਨੀ
हम्म, ओके।
ਕੋਈ ਘੱਟ ਕੋਈ ਘੱਟ ਨਹੀਂ ਸਕਦੀ ਮਹਾਰਾਜ, ਗੁਰੂ ਰਾਮਦਾਸ ਜੀ ਦੀ ਕਿਰਪਾ ਵਾ, ਇੱਥੇ ਪਿਆਰ ਲੈਣ ਸਾਰੀ ਸੰਗਤ ਆਉਂਦੀ ਹੈ,
ਜ਼ਿਆਦਾ ਤੇ ਗਰਮੀ ਦਾ ਕੋਈ ਫਰਕ ਨਹੀਂ, ਸਰਦੀ ਗਰਮੀ ਦਾ ਕੋਈ ਅਸਰ।
ਕੋਈ ਫਰਕ ਨਹੀਂ ਪੈਂਦਾ ਇਹਦਾ। ਠੀਕ ਹੈ ਜੀ ਮਹਾਰਾਜ, ਪਿਆਰ ਲੈਣਾ ਇੱਥੇ ਗੁਰੂ ਸਾਹਿਬ ਦਾ, ਹੋਰ ਕੀ ਚਾਹੀਦਾ।
ਖੁਸ਼ੀ ਹੁੰਦੀ ਦਰਸ਼ਨ ਕਰ।
ਕੀ ਬਾਤ! ਗੁਰੂ ਸਾਹਿਬ ਦਾ ਪਿਆਰ ਲੈਣਾ ਹੈ, ਇੱਥੇ ਹੋਰ ਕੀ ਚਾਹੀਦਾ ਹੈ?
मेरा नाम संजय है, मैं भोपाल से आया हूँ।
क्या कहना चाहेंगे? बहुत ज़्यादा तापमान है, गर्मी बहुत ज़्यादा है, पर यहाँ ऐसा लग रहा है कोई किसी को एहसास ही नहीं गर्मी।
यहाँ तो रब दी मेहर है साहब, बहुत अच्छा लगा हमें भी आके। गर्मी का कोई, मौसम का कोई किसी को फ़र्क नहीं पड़ रहा। लोग आ रहे हैं, श्रद्धा है बाबा जी की, वाहिगुरु जी मेहर है।
आनंद आ रहा है,
हाँ, बहुत आनंद है जी, बहुत आनंद है।
मन को तसल्ली मिलती है।
बिल्कुल जी, बिल्कुल जी।
सर्दी गर्मी की कोई परवाह
कोई परवाह नहीं है। बच्चे, छोटे छोटे बच्चे झे- सब झेल रहे हैं, पता ही नहीं चल रहा है उनको।
माहौल ही ऐसा है, वाइब्स अच्छी, पॉजिटिव वाइब है।
माहौल ही ऐसा है, वो बहुत पॉजिटिव वाइब्स।
तो ਬਿਲਕੁਲ, ਚਾਹੇ ਹੱਡ ਕੰਬਕੰਬਾਉਂਦੀ ਸਰਦੀ ਹੋਵੇ ਜਾਂ ਫਿਰ ਪਿੰਡਾ ਝੁਲਸਾਉਂਦੀ ਗਰਮੀ, ਇਸ ਸਭ ਦਾ ਸੰਗਤ ਦੀ ਸ਼ਰਧਾ ਭਾਵਨਾ ਤੇ ਕੋਈ ਅਸਰ ਨਹੀਂ। ਔਰ ਸੰਗਤਾਂ ਦੇਸ਼ ਵਿਦੇਸ਼ਾਂ ਤੋਂ ਲੱਖਾਂ ਦੀ ਗਿਣਤਾ ਗਿਣਤੀ ਵਿੱਚ ਧੰਨ ਗੁਰੂ ਰਾਮਦਾਸ ਦੇ ਦਰ ਦਾ ਅਸ਼ੀਰਵਾਦ ਲੈਣ ਦੇ ਲਈ ਬੇਹੱਦ ਸ਼ਰਧਾ ਭਾਵਨਾ ਦੇ ਨਾਲ ਪਹੁੰਚ ਰਹੀਆਂ ਨੇ। ਔਰ ਇਹ ਮਾਹੌਲ ਦੇਖ ਕੇ ਇੰਝ ਲੱਗਦਾ ਹੈ ਕਿ ਸੰਗਤਾਂ ਦੀ ਸ਼ਰਧਾ ਭਾਵਨਾ ਦੇ ਅੱਗੇ ਇਹ ਪਿੰਡਾਂ ਝੁਲਸਾਉਂਦੀ ਗਰਮੀ, ਇਹ ਤਪਦੀ ਗਰਮੀ ਠੰਡੀ ਪੈ ਚੁੱਕੀ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.